ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਵਰਨ ਸਿੰਘ ਦਾਨੇਵਾਲੀਆ। ਇਸ ਵਕਤ ਤੁਸੀਂ ਦੇਖ ਰਹੇ ਹੋ Radio Punjab Today ਦਾ ਫੇਸਬੁੱਕ ਪੇਜ ਅਤੇ YouTube channel. ਇਹ ਮੇਰੀ ਗੁਜ਼ਾਰਿਸ਼ ਹੈ ਜੀ, ਤਾਜ਼ਾ ਤਰੀਨ ਜਾਣਕਾਰੀ ਲੈਣ ਦੇ ਲਈ ਤੁਸੀਂ ਇਹਨਾਂ ਪੇਜਾਂ ਨੂੰ ਫਾਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਇਸ ਦੇ ਉੱਤੇ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੇਣਾ, ਕਿਉਂਕਿ ਅਕਸਰ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਨਾਲ ਸਮਾਜ ਅਤੇ ਵਾਤਾਵਰਨ ਤੇ ਆਲੇ ਦੁਆਲੇ ਨਾਲ ਜੁੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਸੋ ਅੱਜ ਗੱਲ ਕਰਦੇ ਹਾਂ ਜੀ ਭਾਰਤ ਦੇ ਵਿਕਾਸ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਬਾਰੇ। ਅੱਜ ਕੱਲ ਸਭ ਤੋਂ ਵੱਧ ਚਰਚਾ ਹੈ ਜੀ ਭਾਰਤਮਾਲਾ ਪ੍ਰੋਜੈਕਟ ਦੀ। ਤਕਰੀਬਨ ਧਰਤੀ ਤੋਂ ਇਹ ਅੱਠ ਤੋਂ ਦਸ ਫੁੱਟ ਉੱਚਾ ਇਹ ਭਾਰਤਮਾਲਾ ਪ੍ਰੋਜੈਕਟ ਉਸਾਰਿਆ ਜਾ ਰਿਹਾ ਹੈ। ਕਈ ਥਾਵਾਂ ਦੇ ਉੱਤੇ ਤਾਂ ਇਹਦੀ ਉਚਾਈ ਇਸ ਤੋਂ ਵੀ ਜ਼ਿਆਦਾ ਹੈ। ਲੋਕਾਂ ਦੇ ਆਪਸ ਵਿੱਚ ਕਨੈਕਸ਼ਨ ਕੱਟੇ ਜਾ ਚੁੱਕੇ ਨੇ, ਖੇਤਾਂ ਦੇ ਰਾਹ ਬੰਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਪਾਣੀ ਦਾ langa ਵੀ ਬੰਦ ਹੋ ਗਿਆ। ਵਾਤਾਵਰਨ ਨੂੰ ਇਸ ਪ੍ਰੋਜੈਕਟ ਨੇ ਜਿੱਥੇ ਬਹੁਤ ਵੱਡਾ ਨੁਕਸਾਨ ਪਹੁੰਚਾਇਆ, ਉੱਥੇ ਲੋਕਾਂ ਦੀ ਕਈ ਲੋਕਾਂ ਦੀ ਆਰਥਿਕਤਾ ਨੂੰ ਵੀ ਸੱਟ ਮਾਰੀ ਹੈ। ਬੇਸ਼ੱਕ ਆਰਥਿਕਤਾ ਦੇ ਨਾਲ ਜੁੜੇ ਹੋਏ ਬੁੱਧੀਜੀਵੀਆਂ ਦਾ ਕਹਿਣਾ ਕਿ ਇਸ ਦੇ ਨਾਲ ਦੇਸ਼ ਦੀ ਜਿਹੜੀ ਇਕਨੋਮੀ ਹੈ ਉਹਨੂੰ ਬਹੁਤ ਵੱਡਾ ਬੂਸਟ ਮਿਲੇਗਾ, ਪਰ ਇਹ ਵੀ ਦੱਸ ਦਈਏ ਕਿ ਜਿੰਨਾ ਖੇਤਾਂ ਵਿੱਚ ਦੀ ਇਹ langa ਲੰਘ ਗਿਆ ਉਹਨਾਂ ਨੂੰ ਤਾਂ ਕੋਈ ਫਾਇਦਾ ਹੋਣਾ ਹੀ ਨਹੀਂ, ਕਿਉਂਕਿ ਨਾ ਤੁਸੀਂ ਉੱਤਰ ਸਕਦੇ ਹੋ ਸਿੱਧੇ ਤੇ ਨਾ ਹੀ ਤੁਸੀਂ ਚੜ੍ਹ ਸਕਦੇ ਹੋ। ਇੱਥੇ ਜੰਕਸ਼ਨਾਂ ਦੇ ਉੱਤੇ ਅਮਰੀਕਾ ਕੈਨੇਡਾ ਵਾਂਗੂ ਜਿੱਥੇ ਐਗਜ਼ਿਟ ਐਂਟਰੀ ਹੋਏਗੀ, ਉੱਥੇ ਵੱਡੇ ਵੱਡੇ ਜਿਹੜੇ ਨੇ ਟਰੱਕ ਪਾਰਕ ਬਣਨਗੇ ਤੇ ਰੈਸਟ ਏਰੀਆ ਬਣਨਗੇ। ਪਰ ਸਵਾਲ ਖੜਾ ਹੁੰਦਾ ਕਿ ਜਿੱਥੇ ਭਾਰਤ ਦੇ ਵਿੱਚ, ਖਾਸ ਕਰਕੇ Punjab ਦੇ ਵਿੱਚ ਮਾਈਨਿੰਗ ਬੰਦ ਹੈ, ਤਾਂ ਇੱਥੇ ਮਿੱਟੀ ਪਾਉਣ ਦੇ ਲਈ ਮਿੱਟੀ ਕਿੱਥੋਂ ਆਈ? ਅੱਠ ਅੱਠ ਫੁੱਟ ਉੱਚੀ ਮਿੱਟੀ ਕਿਹੜੇ ਕਾਨੂੰਨ ਤਹਿਤ ਪਾਈ ਗਈ? ਇਸ ਦੇ ਉੱਤੇ ਅੱਜ ਤੱਕ ਕੋਈ ਬੋਲਿਆ ਨਹੀਂ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਭਰਤ ਪਾਉਣੀ ਹੈ ਤਾਂ ਉਹਦੀ ਹੀ ਮਾਈਨਿੰਗ ਵਾਲੇ ਆਣ ਖੜਦੇ ਨੇ। ਰੇਤੇ ਬਜਰੀ ਦੀਆਂ ਕੀਮਤਾਂ ਅਸਮਾਨ ਛੂਹ ਗਈਆਂ ਨੇ ਤੇ Punjab ਦੇ ਵਿੱਚ ਮਿੱਟੀ ਦੀ ਮਾਰ, ਯਾਨੀ ਕਿ ਮਿੱਟੀ ਦੀ ਕਮੀ ਝੱਲਦੇ ਹੋਏ ਸੱਠ ਤੋਂ ਸੱਤਰ ਫੀਸਦੀ ਭੱਠੇ ਬੰਦ ਹੋ ਗਏ ਨੇ, ਜਿਸ ਕਰਕੇ ਇੱਟਾਂ ਦਾ ਭਾਅ ਅੱਠ ਹਜ਼ਾਰ ਤੋਂ ਉੱਪਰ ਚਲਾ ਗਿਆ ਹੈ। ਆਮ ਵਿਅਕਤੀ ਦੀ ਘਰ ਉਸਾਰੀ, ਮਕਾਨ ਉਸਾਰੀ ਉਸ ਦੀ ਪਹੁੰਚ ਤੋਂ ਬਾਹਰ ਹੋ ਗਈ ਹੈ, ਪਰ ਸਰਕਾਰ ਨੇ ਇੱਟਾਂ ਦਾ ਬਦਲ ਅੱਜ ਤੱਕ ਨਹੀਂ ਲੱਭਿਆ। ਇਹ ਸਰਕਾਰਾਂ ਨੇ ਲੱਭਣਾ ਹੁੰਦਾ ਕਿ ਜੇਕਰ ਮਾਈਨਿੰਗ ਬੰਦ ਕੀਤੀ ਹੈ ਤਾਂ ਭੱਠੇ ਚੱਲਣੇ ਨੇ, ਉਸਾਰੀਆਂ ਹੋਣੀਆਂ ਨੇ ਤੇ ਇਸ ਦਾ ਸਬਸਟੀਟਿਊਟ ਕੀ ਦਿੱਤਾ ਜਾਵੇ। ਇਸੇ ਤਰ੍ਹਾਂ ਰੇਤੇ ਬਜਰੀ ਜਿਹਨੇ ਨਜਾਇਜ਼ ਮਾਈਨਿੰਗ ਕਰਨੀ ਆ ਉਹ ਖੁੱਲ੍ਹੇਆਮ ਕਰ ਰਹੇ ਨੇ। ਕਾਲਾ ਬਾਜ਼ਾਰੀ ਦੇ ਵਿੱਚ ਰੇਤਾ ਮਹਿੰਗਾ ਮਿਲ ਰਿਹਾ, ਕਿੱਧਰ ਗਏ ਸਰਕਾਰ ਦੇ ਡਿਪੂ ਤੇ ਕਿੱਧਰ ਗਿਆ ਸਰਕਾਰੀ ਰੇਟ, ਹਜੇ ਤੱਕ ਕਿਸੇ ਨੂੰ ਨਹੀਂ ਪਤਾ ਚੱਲਿਆ। ਜੇਕਰ ਗੱਲ ਕਰੀਏ ਤਾਂ ਮਾਛੀਵਾੜਾ ਤੋਂ ਜਦੋਂ ਰਾਹਾਂ ਨੂੰ ਜਾਂਦੇ ਆ ਤਾਂ ਤੁਹਾਨੂੰ ਸੈਂਕੜੇ ਟਰੱਕ ਇੱਕ ਮਿੰਟ ਦੇ ਵਿੱਚ ਰੇਤੇ ਦੇ ਭਰੇ ਹੋਏ ਮਿਲ ਜਾਣਗੇ।
ਛੋਟੀਆਂ ਸੜਕਾਂ ਤੇ ਜਿੱਥੇ ਟਰਾਲੀਆਂ ਨਹੀਂ ਲੰਘਣਾ ਹੁੰਦਾ, ਉੱਥੇ ਟਿੱਪਰ ਲੰਘ ਲੰਘ ਕੇ ਉੱਥੋਂ ਦੀਆਂ ਸੜਕਾਂ ਤੋੜ ਚੁੱਕੇ ਨੇ। ਇਹ ਇਕੱਲੇ Punjab ਦੇ ਹਾਲਾਤ ਨਹੀਂ, ਇਹ ਲਗਭਗ ਸਾਰੇ ਭਾਰਤ ਦੇ ਹਾਲਾਤ ਨੇ। ਹੁਣ ਆਪਾਂ ਗੱਲ ਕਰਦੇ ਹਾਂ ਅਰਾਵਲੀ ਪਹਾੜਾਂ ਦੀ। ਅਰਾਵਲੀ ਪਹਾੜ ਜੈਪੁਰ ਦੇ ਏਰੀਆ ਦੇ ਵਿੱਚ ਤੁਸੀਂ ਦੇਖੇ ਹੋਣੇ ਆ, ਪਰ ਬਹੁਤੇ ਲੋਕਾਂ ਨੂੰ ਨਹੀਂ ਪਤਾ ਵੀ ਗੜਗਾਉਂ ਦੇ ਵਿੱਚ ਵੀ ਜਿਹੜੇ ਪਹਾੜੀਆਂ ਨੇ ਉਹ ਵੀ ਅਰਾਵਲੀ ਕਹਾਉਂਦੀਆਂ ਨੇ। ਤਕਰੀਬਨ ਲਗਭਗ ਛੇ ਸੌ ਬਾਨਵੇਂ ਕਿਲੋਮੀਟਰ ਲੰਬੇ ਅਰਾਵਲੀ ਪਹਾੜੀਆਂ ਲਗਭਗ ਇੱਕ ਲੱਖ ਸੰਤਾਲੀ ਹਜ਼ਾਰ ਕਿਲੋਮੀਟਰ ਦੇ ਵਿੱਚ ਨੇ। ਹੁਣ ਮੈਂ ਇਹਨਾਂ ਦੀ ਗੱਲ ਕਿਉਂ ਕਰ ਰਿਹਾ ਕਿ ਪਿੱਛੇ ਜੇ ਇੱਕ ਫੈਸਲਾ ਲਿਆ ਗਿਆ ਸੀ ਇਹਨਾਂ ਦੀ ਮਾਈਨਿੰਗ ਦੇ ਉੱਤੇ। ਹੁਣ ਮਾਈਨਿੰਗ ਦੇ ਵਿੱਚ ਚਰਚਾ ਇਹ ਆਈ ਕਿ ਜਿਹੜੀਆਂ ਸੌ ਮੀਟਰ ਤੋਂ ਉੱਚੀਆਂ ਪਹਾੜੀਆਂ ਨੇ ਉਹਨਾਂ ਨੂੰ ਮਾਈਨਿੰਗ ਜਿਹੜੀ ਆ ਉੱਥੇ ਜਾਇਜ਼ ਨਜਾਇਜ਼ ਮਾਈਨਿੰਗ ਦੀ ਪਰਮਿਸ਼ਨ ਦਿੱਤੀ ਜਾਵੇ। ਹੁਣ ਮਾਮਲਾ ਨਜਾਇਜ਼ ਕੀ ਆ ਗਿਆ ਤੇ ਜਾਇਜ਼ ਕੀ ਆ ਗਿਆ, ਇਹ ਇੱਕ ਸੋਚਣ ਦੀ ਗੱਲ ਹੈ। ਪਰ ਜੇਕਰ ਆਮ ਗੱਲ ਕਰੀਏ ਤਾਂ ਤਕਰੀਬਨ ਇੱਕ ਲੱਖ ਅਠਾਰਾਂ ਹਜ਼ਾਰ ਦੇ ਕਰੀਬ ਜਿਹੜੀਆਂ ਪਹਾੜੀਆਂ ਨੇ ਉਹਨਾਂ ਦੇ ਵਿੱਚੋਂ ਜਿਹੜੇ ਬਾਰਾਂ ਖੇਤਰ ਆਉਂਦੇ ਨੇ ਉਹਨਾਂ ਦੇ ਵਿੱਚੋਂ ਕੋਈ ਇੱਕ ਲੱਖ ਸੱਤ ਹਜ਼ਾਰ ਜਿਹੜੀਆਂ ਪਹਾੜੀਆਂ ਦੀ ਉਚਾਈ ਮਹਿਜ ਦਸ ਤੋਂ ਵੀਹ ਮੀਟਰ ਹੈ। ਹੁਣ ਵੇਖਣ ਵਾਲੀ ਗੱਲ ਹੈ ਤਾਂ ਕਿੰਨੀਆਂ ਕੁ ਪਹਾੜੀਆਂ ਜਿਹੜੀਆਂ ਨੇ ਉਹ ਬਾਕੀ ਰਹਿ ਗਈਆਂ। ਸੋ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਤਾਂ ਤਕਰੀਬਨ ਕੋਈ ਗਿਆਰਾਂ ਹਜ਼ਾਰ ਪਹਾੜੀਆਂ ਹੀ ਬਾਕੀ ਰਹਿੰਦੀਆਂ ਨੇ ਜਿੱਥੇ ਮਾਈਨਿੰਗ ਹੋਣੀ ਹੈ। ਸੋ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਕਿ ਜਦੋਂ ਇਹ ਗੱਲ ਹੋਏਗੀ ਤਾਂ ਇਹਨਾਂ ਪਹਾੜੀਆਂ ਨੂੰ ਲੋਕ ਜਿਹੜੇ ਨੇ ਜਾਂ ਭੂ ਮਾਫੀਆ ਹੈ, ਮਾਈਨਿੰਗ ਮਾਫੀਆ ਜਾਂ ਫਿਰ ਵੱਡੇ ਬਿਲਡਰ ਨੇ, ਉਹ ਟੁੱਟ ਕੇ ਪੈ ਜਾਣਗੇ। ਸਾਰੇ ਪਾਸੇ ਇਹਦਾ ਵਿਰੋਧ ਹੋਇਆ ਤੇ ਭਾਰਤ ਦੇ ਵਿੱਚ ਹੀ ਨਹੀਂ, ਘੱਟੋ ਘੱਟ ਜੈਪੁਰ ਤੋਂ ਲੈ ਕੇ ਗੜਗਾਉਂ ਤੱਕ ਅਰਾਵਲੀ ਨਹੀਂ ਤੋਂ ਕੁਝ ਵੀ ਨਹੀਂ ਦੇ ਨਾਅਰੇ ਲੱਗਣੇ ਸ਼ੁਰੂ ਹੋਏ। ਸੋ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਹਨਾਂ ਡੇਢ ਸੌ ਥਾਵਾਂ ਦੇ ਉੱਤੇ ਕੋਈ ਤਿੰਨ ਸੌ ਕ੍ਰੈਸ਼ਰ ਇਕੱਲੇ ਹਰਿਆਣੇ ਦੇ ਖੇਤਰ ਦੇ ਵਿੱਚ ਹੀ ਚੱਲਦੇ ਨੇ। ਬਾਕੀ ਆਲਾ ਦੁਆਲਾ ਜਿਹੜਾ ਇਹਦਾ ਘਿਰਿਆ ਹੋਇਆ ਤਾਂ ਛੇ ਸੌ ਬਾਨਵੇਂ ਕਿਲੋਮੀਟਰ ਦੇ ਅਰਾਵਲੀ ਪਰਬਤ ਦਾ ਜਿਹੜਾ ਏਰੀਆ, ਸਾਰੇ ਪਾਸੇ ਹਜ਼ਾਰਾਂ ਕ੍ਰੈਸ਼ਰ ਗੈਰ ਕਾਨੂੰਨੀ ਤੌਰ ਦੇ ਉੱਤੇ ਤੇ ਕਾਨੂੰਨੀ ਤੌਰ ਦੇ ਉੱਤੇ ਚੱਲ ਰਹੇ ਨੇ। ਸੋ ਮਸਲਾ ਇਹ ਹੈ ਕਿ ਜੇਕਰ ਇਸ ਤਰ੍ਹਾਂ ਦੀ ਪਰਮਿਸ਼ਨ ਹੁੰਦੀ ਹੈ ਕਿ ਤੁਸੀਂ ਦਸ ਮੀਟਰ, ਮਤਲਬ ਕਿ ਸੌ ਮੀਟਰ ਤੋਂ ਉੱਚਲੀਆਂ ਪਹਾੜੀਆਂ ਨੇ ਉਹਨਾਂ ਦੇ ਉੱਤੇ ਮਾਈਨਿੰਗ ਕਰ ਸਕਦੇ ਹੋ, ਤਾਂ ਅਰਾਵਲੀ ਜਲਦ ਹੀ ਖਤਮ ਹੋ ਜਾਏਗੀ ਤੇ ਵਾਤਾਵਰਨ ਨੂੰ ਬਹੁਤ ਵੱਡਾ ਧੱਕਾ ਲੱਗੇਗਾ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਪਹਿਲਾਂ ਹੀ ਬਹੁਤ ਵੱਡਾ ਪ੍ਰਦੂਸ਼ਣ ਹੈ ਤੇ ਜਿਸ ਦਾ ਜਿਹਨੂੰ ਨਜ਼ਲਾ ਉਹ Punjab ਦੇ ਉੱਤੇ ਹੀ ਡਿੱਗਦਾ। ਕਦੇ ਕਿਸੇ ਨੇ ਅਰਾਵਲੀ ਦੇ ਵਿੱਚ ਹੋ ਰਹੀ ਜਿਹੜੀ ਨਜਾਇਜ਼ ਮਾਈਨਿੰਗ ਹੈ, ਨਜਾਇਜ਼ ਕ੍ਰੈਸ਼ਰ ਨੇ, ਉਹਨਾਂ ਦੀ ਗੱਲ ਨਹੀਂ ਕੀਤੀ। ਇਹ ਕਿਉਂ ਨਹੀਂ ਕੀਤੀ, ਇਹ ਇੱਕ ਵੇਖਣ ਵਾਲੀ ਗੱਲ ਹੈ ਕਿ ਉੱਥੇ ਗੜਗਾਉਂ ਦੇ ਨੇੜੇ ਜਾਂ ਦਿੱਲੀ ਤੋਂ ਸੌ ਕਿਲੋਮੀਟਰ ਦੇ ਨੇੜੇ ਕੋਈ ਕ੍ਰੈਸ਼ਰ ਨਹੀਂ ਹੈ, ਜਾਂ ਦਿੱਲੀ ਦੇ ਵਿੱਚ ਜਿਹੜੀ ਉਸਾਰੀ ਹੋ ਰਹੀ ਹੈ ਉਹਦੇ ਲਈ ਬਜਰੀ ਕਿੱਥੋਂ ਆ ਰਹੀ ਹੈ, ਇਹ ਅੱਜ ਤੱਕ ਕਿਸੇ ਨੇ ਉਸ ਦੇ ਉੱਤੇ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਮੈਂ ਹੀ ਅੱਜ ਪਹਿਲੀ ਵਾਰੀ ਇਹਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਕਿਉਂਕਿ ਕ੍ਰੈਸ਼ਰਾਂ ਨੂੰ ਇੱਕ ਪੋਲੂਸ਼ਨ ਦਾ ਬਹੁਤ ਵੱਡਾ ਇੱਕ ਸੋਰਸ ਮੰਨਿਆ ਜਾਂਦਾ। ਜਦੋਂ ਪੱਥਰ ਟੁੱਟਦੇ ਨੇ ਤਾਂ ਪੱਥਰਾਂ ਦੇ ਵਿੱਚੋਂ ਜਿਹੜੀ ਮਿੱਟੀ ਉੱਡਦੀ ਹੈ, ਉਹ ਆਲੇ ਦੁਆਲੇ ਨੂੰ ਬਹੁਤ ਪ੍ਰਦੂਸ਼ਿਤ ਕਰਦੀ ਹੈ। ਅਰਾਵਲੀ ਦੇ ਵਿੱਚ ਪਾਣੀ ਵੀ ਨਹੀਂ ਹੈ ਕਿ ਜਿਹੜਾ ਇਸ ਮਿੱਟੀ ਨੂੰ ਦਬਾ ਸਕੇ, ਕਿ ਜਦੋਂ ਪੱਥਰ ਟੁੱਟਦੇ ਨੇ ਉਹਨਾਂ ਦੇ ਉੱਤੇ ਛਿੜਕਾਅ ਕੀਤਾ ਜਾਵੇ ਤਾਂ ਜਿਹੜੀ ਮਿੱਟੀ ਹੈ ਨਾਲ ਦੀ ਨਾਲ ਸੈਟਲ ਹੋ ਜੇ। ਟਰੱਕਾਂ ਦੇ ਉੱਤੇ ਛਿੜਕਾਅ ਕੀਤਾ ਜਾਵੇ, ਬਜਰੀ ਦੇ ਟਰੱਕਾਂ ਦੇ ਉੱਤੇ ਛਿੜਕਾਅ ਕੀਤਾ ਜਾਵੇ, ਸੜਕਾਂ ਜਿਹੜੀਆਂ ਕੱਚੀਆਂ ਨੇ ਉਹਦੇ ਉੱਤੇ ਛਿੜਕਾਅ ਕੀਤਾ ਜਾਵੇ, ਕਿਉਂਕਿ ਅਰਾਵਲੀ ਦੇ ਹੇਠਾਂ ਪੱਥਰ ਹੈ ਤੇ ਪੱਥਰਾਂ ਦੇ ਵਿੱਚੋਂ ਜੇਕਰ ਅਕਸਰ ਮੈਂ ਗੱਲ ਕਰਾਂ, ਬਾਹਲੀ ਲੰਮੀ ਚੌੜੀ ਮੈਂ ਗੱਲ ਨਹੀਂ ਕਰਦਾ, ਜੀਕੇ ਤੇ ਗੁੜਗਾਉਂ ਦੇ ਵਿੱਚ ਜੇਕਰ ਕਿਸੇ ਨੇ ਇੱਕ ਇੰਚੀ ਬੋਰ ਲਾਉਣਾ ਤਾਂ ਉਹਦਾ ਰਿਸ਼ਵਤ ਵਗੈਰਾ ਪਾ ਕੇ ਬਾਰਾਂ ਤੋਂ ਪੰਦਰਾਂ ਲੱਖ ਰੁਪਏ ਦਾ ਇੱਕ ਇੰਚ ਦਾ ਬੋਰ ਲੱਗਦਾ। ਸਿੱਧੇ ਤੌਰ ਦੇ ਉੱਤੇ ਕਿਹਾ ਜਾਂਦਾ ਕਿ ਕਹਿੰਦੇ ਜੀ ਢਾਈ ਤੋਂ ਤਿੰਨ ਲੱਖ ਤਾਂ ਸਿੱਧੀ ਰਿਸ਼ਵਤ ਹੀ ਜਾਂਦੀ ਹੈ। ਇਹ ਰਿਸ਼ਵਤ ਜਿਹੜੀ ਹੈ ਜੀ, ਇਹ ਕਿਹਨੂੰ ਜਾਂਦੀ ਹੈ? ਇਹ ਐਨਵਾਇਰਮੈਂਟ ਤੇ ਜਿਹੜੀ ਕਾਰਪੋਰੇਸ਼ਨ ਦੇ ਹੋਰ ਲੋਕ ਨੇ ਜਿਹੜੇ ਉੱਥੇ ਖੁਦਾਈ ਕਰਨ ਤੋਂ ਰੋਕਦੇ ਨੇ, ਉਹਨਾਂ ਨੂੰ ਜਾਂਦੀ ਹੈ। ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਪਰ ਪੈਸਾ ਆਮ ਕਹਿੰਦੇ ਆ money makes the mare go, ਪਰ ਮੈਂ ਕਹਿੰਦਾ money makes the mare run. ਹੁਣ ਜਦੋਂ ਮੈਂ ਗੱਲ ਕੀਤੀ ਸੀ ਅਰਾਵਲੀ ਨਹੀਂ ਤੋਂ ਕੁਝ ਵੀ ਨਹੀਂ, ਸੋ ਤਾਜ਼ਾ ਅਪਡੇਟ ਇਹ ਆਈ ਹੈ ਕਿ ਕੇਂਦਰ ਨੇ ਅਰਾਵਲੀ ਦੇ ਨਵੇਂ ਮਾਈਨਿੰਗ ਲੀਜ਼ਾਂ ਤੇ ਪਾਬੰਦੀ ਲਾ ਦਿੱਤੀ ਹੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸੌ ਮੀਟਰ ਤੋਂ ਉੱਤੇ ਪਹਾੜੀਆਂ ਦੇ ਉੱਤੇ ਜਿਹੜੀ ਹੈ ਮਾਈਨਿੰਗ ਦੀ ਇਜਾਜ਼ਤ ਹੋਏਗੀ, ਪਰ ਹੁਣ ਕੇਂਦਰ ਨੇ ਰਾਜਾਂ ਨੂੰ ਅਰਾਵਲੀ 'ਚ ਨਵੇਂ ਮਾਈਨਿੰਗ ਲੀਜ਼ ਦੇਣ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਹੈ ਅਤੇ ਵਾਤਾਵਰਨ ਜੰਗਲਾਤ ਮੰਤਰਾਲੇ ਨੇ ਭਾਰਤੀ ਜੰਗਲਾਤ ਖੋਜ ਸਿੱਖਿਆ ਪਰਿਸ਼ਦ ਨੂੰ ਅਰਾਵਲੀ ਖੇਤਰ ਵਿੱਚ ਹੋਰ ਖੇਤਰਾਂ ਦੀ ਜਾਣ ਪਛਾਣ ਕਰਨ ਦੀ ਜਿਹੜਾ ਹੁਕਮ ਦਿੱਤਾ ਤਾਂ ਜੋ ਮਾਈਨਿੰਗ ਪੂਰੀ ਤਰ੍ਹਾਂ ਉੱਥੇ ਹੋ ਸਕੇ, ਉੱਥੇ ਅਕੋਰਡਿੰਗਲੀ ਮਾਈਨਿੰਗ ਹੋ ਸਕੇ। ਪਰ ਫਿਲਹਾਲ ਜਿੱਥੇ ਮਾਈਨਿੰਗ ਪੂਰੀ ਤਰ੍ਹਾਂ ਵਰਜਿਤ ਹੋਵੇਗੀ, ਇਸ ਕਦਮ ਦੇ ਨਾਲ ਉੱਥੇ ਸਿੱਧੇ ਤੌਰ ਦੇ ਉੱਤੇ ਕਿਹਾ ਜਾਏਗਾ ਸੁਰੱਖਿਆ ਜ਼ੋਨ ਦੇ ਵਿੱਚ ਵਿਸਤਾਰ ਵੀ ਹੋਏਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ। ਦੱਸਣਾ ਇਹ ਵੀ ਬਣਦਾ ਕਿ ਪਿਛਲੇ ਮਹੀਨੇ ਸੁਪਰੀਮ ਕੋਰਟ ਨੇ ਵਾਤਾਵਰਣ ਮੰਤਰਾਲੇ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਈ ਸੀ, ਜਿਹਦੀ ਸਿਫਾਰਿਸ਼ ਤੇ ਅਰਾਵਲੀ ਪਹਾੜੀਆਂ ਤੇ ਅਰਾਵਲੀ ਸ਼੍ਰੇਣੀਆਂ ਦੀ ਇੱਕ ਸਮਾਨ ਕਾਨੂੰਨੀ ਪਰਿਭਾਸ਼ਾ ਨੂੰ ਸਵੀਕਾਰ ਕਰ ਲਿਆ ਸੀ, ਜਿਸ ਤੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਸੀ। ਸੋ ਅੱਜ ਇਸੇ ਤਰ੍ਹਾਂ ਹੀ Punjab ਦੇ ਵਿੱਚ ਕੱਲ ਹਾਈ ਕੋਰਟ ਨੇ ਵੀ ਦਰਖਤਾਂ ਦੀ ਕਟਾਈ ਦੇ ਉੱਤੇ ਬਹੁਤ ਵੱਡੀ ਰੋਕ ਲਾ ਦਿੱਤੀ ਹੈ, ਜਿਸ ਦੇ ਚੱਲਦਿਆਂ ਮੈਂ ਸਿੱਧੇ ਤੌਰ ਦੇ ਉੱਤੇ ਕਹਾਂਗਾ ਕਿ Punjab ਦੇ ਵਿੱਚ ਵਾਤਾਵਰਨ ਨੂੰ ਇੱਕ ਸਥਿਰਤਾ ਮਿਲੇਗੀ, ਕਿਉਂਕਿ ਜਿੰਨੇ ਇੱਥੇ ਹਾਈਵੇ ਬਣੇ ਨੇ ਉੱਥੇ ਸਿੱਧੇ ਤੌਰ ਦੇ ਉੱਤੇ ਗੱਲ ਕਰੀਏ ਕਿ ਸੈਂਕੜੇ ਸਾਲ ਪੁਰਾਣੇ ਦਰਖਤ ਵੱਢ ਦਿੱਤੇ ਗਏ। ਇੱਕ ਤਰ੍ਹਾਂ ਨਾਲ ਦਰਖਤਾਂ ਦੇ ਉੱਤੋਂ ਝੁੰਡ ਮਿਲ ਕੇ ਇੱਕ ਜਿਹੜੀ ਸੁਰੰਗ ਬਣ ਗਈ ਸੀ, ਬੜੀ ਸ਼ਾਂਤੀ ਆਉਂਦੀ ਸੀ ਹੇਠੋਂ ਲੰਘਦਿਆਂ। ਅੱਜ ਤੁਹਾਨੂੰ ਵੱਡੀਆਂ ਸੜਕਾਂ ਦੇ ਉੱਤੇ ਕੋਈ ਦਰਖਤ ਨਹੀਂ ਮਿਲਦਾ। ਜੇਕਰ ਕੋਈ ਢਾਬਾ ਖੋਲਦਾ, ਹੋਟਲ ਖੋਲਦਾ, ਤਾਂ ਸਿੱਧੇ ਤੌਰ ਦੇ ਉੱਤੇ ਆਪਣੀ ਉਹ ਦਿੱਖ ਦਿਖਾਉਣ ਦੇ ਲਈ ਉੱਥੇ ਇੱਕ ਵੀ ਦਰਖਤ ਨਜ਼ਰ ਨਹੀਂ ਆਉਂਦਾ। ਇੱਥੋਂ ਤੱਕ ਕਿ ਜਿਹੜਾ ਜੰਗਲਾਤ ਦਾ ਰਸਤਾ ਸਾਈਡਾਂ ਦੇ ਉੱਤੇ ਸੜਕਾਂ ਤੇ ਛੱਡਿਆ ਜਾਂਦਾ ਸੀ, ਉਹਦੇ ਵਿੱਚ ਵੀ ਮਿੱਟੀ ਭਰ ਕੇ ਉੱਥੇ ਉਹਨਾਂ ਨੇ ਪਾਰਕਿੰਗ ਬਣਾ ਲਈ ਹੈ। ਮੈਨੂੰ ਲੱਗਦਾ ਕਿ ਆਉਂਦੇ ਸਮੇਂ ਦੇ ਵਿੱਚ ਇੱਧਰ ਵੀ ਜਿਹੜਾ ਅਦਾਲਤਾਂ ਦਾ ਤਨ ਧਿਆਨ ਜਾਏਗਾ, ਸਰਕਾਰ ਦਾ ਵੀ ਧਿਆਨ ਜਾਏਗਾ। ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਜਿਹੜੇ ਹੁਣ ਨੈਸ਼ਨਲ ਹਾਈਵੇ ਨੇ, ਜਿਨ੍ਹਾਂ ਨੂੰ N H A I, National Highway Authority of India ਨੇ ਲੈ ਲਿਆ ਹੈ, ਇਹ Punjab ਸਰਕਾਰ ਦੇ ਅਧਿਕਾਰ ਖੇਤਰ ਚੋਂ ਬਾਹਰ ਹੋ ਗਏ ਨੇ। ਪਹਿਲਾਂ ਘੱਟੋ ਘੱਟ ਇਹਨਾਂ ਦੇ ਆਲੇ ਦੁਆਲੇ ਜਿਹੜਾ ਜੰਗਲਾਤ ਵਾਲੀ ਜਗ੍ਹਾ ਹੁੰਦੀ ਸੀ, ਉਸ ਦੇ ਉੱਤੇ Punjab ਜੰਗਲਾਤ ਦਾ ਅਧਿਕਾਰ ਹੁੰਦਾ ਸੀ ਤੇ ਜੇਕਰ ਕੋਈ ਕਿਸੇ ਤਰ੍ਹਾਂ ਨਾਲ ਇੱਥੇ ਕੋਈ ਦਰਖਤ ਵੱਢਦਾ ਸੀ ਜਾਂ ਕੋਈ ਮਿੱਟੀ ਪਾਉਂਦਾ ਸੀ, ਉਸ ਦੀ ਘੱਟੋ ਘੱਟ ਰੋਕਾ ਰਕਾਈ ਹੋ ਜਾਂਦੀ ਸੀ। ਪਰ ਹੁਣ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਚੰਗਾ ਮੋਟਾ ਪੈਸਾ ਲੈ ਕੇ ਇਹਨਾਂ ਦਰਖਤਾਂ ਨੂੰ ਵੱਢਣ ਦੀ ਇਜਾਜ਼ਤ ਗੈਰ ਕਾਨੂੰਨੀ ਅਤੇ ਕਾਨੂੰਨੀ ਤਰੀਕੇ ਨਾਲ ਦੇ ਰਹੇ ਨੇ। ਦੂਸਰੀ ਗੱਲ, ਇੱਥੋਂ ਜਿਹੜਾ ਸਿੱਧਾ ਜਿਹੜਾ ਇੱਕ ਅੱਧਾ ਅਫਸਰ ਇੱਥੇ ਹੁੰਦਾ, ਕੋਈ ਬਹੁਤੀ ਇੱਥੇ ਨਿਗਰਾਨੀ ਨਹੀਂ ਹੁੰਦੀ, ਉਹਦਾ ਵੀ ਫਾਇਦਾ ਚੁੱਕਦੇ ਨੇ। ਸੋ ਅੱਜ ਇਹ ਗੱਲਬਾਤ ਤੁਹਾਡੇ ਲਈ ਮੈਂ ਵਾਤਾਵਰਨ ਕਰਕੇ ਕੀਤੀ ਸੀ। ਇੱਕ ਹੋਰ ਬੜੀ ਇੰਟਰਸਟਿੰਗ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਰੁੜਕੀ ਤੋਂ। ਰੁੜਕੀ ਦੇ ਝਰਬੇੜਾ ਦੇ ਕਾਂਗਰਸ ਵਿਧਾਇਕ ਵਰਿੰਦਰ ਨੇ ਲਗਾਤਾਰ ਹੋ ਰਹੀ ਬਿਜਲੀ ਦੀ ਕੱਟ ਤੋਂ ਪਰੇਸ਼ਾਨ ਹੋ ਕੇ ਬਿਜਲੀ ਦੇ ਉੱਚ ਅਧਿਕਾਰੀਆਂ ਦੇ ਕਨੈਕਸ਼ਨ ਕੱਟ ਦਿੱਤੇ। ਉਹ ਖੁਦ ਹੀ ਖੰਭੇ ਤੇ ਚੜ੍ਹ ਕੇ ਉਹਨਾਂ ਦੇ ਘਰਾਂ ਦੀਆਂ ਤਾਰਾਂ ਉਹਨੇ ਵੱਢ ਸੁੱਟੀਆਂ, ਜਿਨ੍ਹਾਂ ਦੇ ਵਿੱਚ ਬਿਜਲੀ ਬੋਰਡ ਦੇ ਬਹੁਤ ਵੱਡੇ ਵੱਡੇ ਅਧਿਕਾਰੀ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਤਕਰੀਬਨ ਕੋਈ ਚਾਰ ਤੋਂ ਪੰਜ ਘੰਟੇ ਬਿਜਲੀ ਤੋਂ ਬਿਨਾਂ ਰਹਿਣਾ ਪਿਆ। ਇਸ ਦੇ ਨਾਲ ਹੀ ਇੱਕ ਹੋਰ ਤੁਹਾਡੇ ਨਾਲ ਦੁਖਦਾਈ ਖਬਰ ਕਰਨਾਟਕਾ ਤੋਂ ਸਾਂਝੀ ਕਰਨ ਲੱਗਿਆ ਜੀ। ਪਿਛਲੇ ਦਿਨਾਂ ਦੇ ਵਿੱਚ ਸਲੀਪਰ ਬੱਸਾਂ ਜਿਹੜੀਆਂ ਅਕਸਰ ਗੈਰ ਕਾਨੂੰਨੀ ਤਰੀਕੇ ਨਾਲ ਚੱਲਦੀਆਂ ਨੇ, ਉਹਨਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਹੋਈਆਂ ਨੇ, ਭਾਵੇਂ ਰਾਜਸਥਾਨ ਹੋਣ ਤੇ ਭਾਵੇਂ ਆਂਧਰਾ ਪ੍ਰਦੇਸ਼। ਤੇ ਹੁਣ ਕਰਨਾਟਕਾ ਤੋਂ ਇੱਕ ਖਬਰ ਆਈ ਹੈ, ਜਿੱਥੇ ਕਿ ਇੱਕ ਸਲੀਪਰ ਕੋਚ ਨੂੰ ਅੱਗ ਲੱਗ ਗਈ ਤੇ ਨੌਂ ਵਿਅਕਤੀ ਜਿੰਦਾ ਝੁਲਸ ਗਏ। ਇਹ ਬੱਸਾਂ ਜਿਹੜੀਆਂ ਨੇ, ਇਹ ਬਹੁਤ ਵੱਡੇ ਟਰਾਂਸਪੋਰਟ ਮਾਫੀਆ ਦੀਆਂ ਹੁੰਦੀਆਂ ਨੇ ਤੇ ਇਹ ਵੀ ਇੱਕ ਦੇਖਣ ਨੂੰ ਮਿਲਿਆ ਕਿ ਇਹਨਾਂ ਬੱਸਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੈਰ ਕਾਨੂੰਨੀ ਕੰਮ ਵੀ ਹੁੰਦਾ, ਜਿਹੜਾ ਕਿ ਇੱਕ ਜਾਂਚ ਦਾ ਵਿਸ਼ਾ ਹੈ। ਸੋ ਇਹ ਅੱਜ ਦੀਆਂ ਤੁਹਾਨੂੰ ਗੱਲਾਂ ਕਿਸ ਤਰ੍ਹਾਂ ਲੱਗੀਆਂ, ਹੇਠਾਂ comment ਜ਼ਰੂਰ ਕਰਨਾ। ਫੇਸਬੁੱਕ ਪੇਜ ਅਤੇ YouTube channel ਨੂੰ ਲਾਈਕ ਤੇ ਸਬਸਕ੍ਰਾਈਬ ਵੀ ਕਰਨਾ ਤੇ comment ਵੀ ਜ਼ਰੂਰ ਕਰਨਾ।